ਸਤਿ ਸ਼੍ਰੀ ਅਕਾਲ, punjabi daak ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿਲਾ। ਦਸ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਇੱਕ ਫਿਲਮ ਅਜਿਹੀ ਆ ਰਹੀ ਹੈ ਜਿਸ ਨੂੰ ਲੈ ਕੇ ਪੰਜਾਬੀਆਂ ਦੇ ਨਾਲ-ਨਾਲ ਪਹਿਲੀ ਵਾਰ ਪੂਰੇ ਭਾਰਤ ਭਰ ਦੇ ਵਿੱਚ ਬੜੀ ਹੀ ਬੇਸਬਰੀ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ akaal movie ਦੀ, akaal ਦਾ ਅਨਕੌਂਕਰਡ। ਗਿੱਪੀ ਗਰੇਵਾਲ ਹੋਰੀ ਬੜੇ ਹੀ ਵੱਡੇ ਬਜਟ ਦੇ ਨਾਲ, ਬੜੀ ਵੱਡੀ ਟੀਮ ਦੇ ਨਾਲ, ਬੜੇ ਵੱਡੇ ਸੁਪਰਸਟਾਰ ਕਲਾਕਾਰਾਂ ਦੇ ਨਾਲ ਆਪਣੀ ਨਵੀਂ ਫਿਲਮ akaal ਲੈ ਕੇ ਜਲਦ ਹੀ ਸਿਨੇਮਾ ਘਰਾਂ ਦੇ ਵਿੱਚ ਸਾਨੂੰ ਨਜ਼ਰ ਆਉਣਗੇ। akaal movie ਪਹਿਲੀ ਅਜਿਹੀ ਪੰਜਾਬੀ ਮੂਵੀ ਹੋਣ ਜਾ ਰਹੀ ਹੈ ਜੋ ਪੰਜਾਬੀ ਦੇ ਨਾਲ ਨਾਲ ਹਿੰਦੀ ਦੇ ਵਿੱਚ ਵੀ ਸਿਨੇਮਾ ਘਰਾਂ ਦੇ ਵਿੱਚ ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ akaal movie ਤੇ ਕਰਨ ਜੌਹਰ ਧਰਮਾ ਪ੍ਰੋਡਕਸ਼ਨ ਦੇ ਨਾਲ ਜਦੋਂ ਦੀ ਕਲਾਬ ਸਾਹਮਣੇ ਨਿਕਲ ਕੇ ਆਈ ਹੈ ਤਾਂ akaal movie ਦੀ ਜਿਹੜੀ ਹਾਈਪ ਆ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਲੋਕਾਂ ਦੇ ਵਿੱਚ ਅਲੱਗ ਤਰੀਕੇ ਦੀਆਂ ਉਮੀਦਾਂ ਜਾਗ ਚੁੱਕੀਆਂ ਨੇ। ਉਹਨਾਂ ਨੂੰ ਸਾਰਿਆਂ ਨੂੰ ਲੱਗ ਰਿਹਾ ਹੈ ਕਿ akaal movie ਪੰਜਾਬ ਦੀ ਪਹਿਲੀ ਅਜਿਹੀ ਬਾਲੀਵੁੱਡ ਦੀ ਮੂਵੀ ਹੋਵੇਗੀ ਜੋ ਜਲਦ ਹੀ ਆਸਕਰ ਤੱਕ ਪਹੁੰਚ ਸਕਦੀ ਹੈ। ਗਿੱਪੀ ਗਰੇਵਾਲ ਹੋਰੀ ਨਵੀਆਂ-ਨਵੀਆਂ ਫਿਲਮਾਂ ਲੈ ਕੇ ਆਉਂਦੇ ਨੇ ਜਦੋਂ ਤਾਂ ਲੋਕਾਂ ਦੇ ਵਿੱਚ ਬੜੀ ਬੇਸਬਰੀ ਦੇ ਨਾਲ ਉਡੀਕ ਹੁੰਦੀ ਹੈ ਵੀ ਇਸ ਵਾਰ ਫਿਲਮ ਦੇ ਵਿੱਚ ਕੀ ਅਜਿਹਾ ਕਰਨਗੇ ਗਿੱਪੀ ਗਰੇਵਾਲ। ਅਰਦਾਸ ਮੂਵੀ ਜਦੋਂ ਆਈ ਉਹਨਾਂ ਦੀ ਤਾਂ ਲੋਕਾਂ ਦੇ ਵਿੱਚ ਉਹਨਾਂ ਦੇ ਡਾਇਰੈਕਸ਼ਨ ਪ੍ਰਤੀ ਤੇ ਉਹਨਾਂ ਦੀ ਰਾਈਟਿੰਗ ਪ੍ਰਤੀ ਵੀ ਇੱਕ ਅਲੱਗ ਤਰੀਕੇ ਦੀ ਉਤਸ਼ਾਹਤ ਦੇਖਿਆ ਜਾ ਰਿਹਾ ਸੀਗਾ। ਬੜੀ ਬੇਸਬਰੀ ਦੇ ਨਾਲ ਗਿੱਪੀ ਗਰੇਵਾਲ ਹੋਰਾਂ ਦੀਆਂ ਡਾਇਰੈਕਟ ਤੇ ਰਿਟ ਕੀਤੀਆਂ ਹੋਈਆਂ ਫਿਲਮਾਂ ਵੇਖਣ ਲਈ ਲੋਕ ਪਹੁੰਚਦੇ ਨੇ। ਅਰਦਾਸ ਮੂਵੀ ਦਾ ਜਦੋਂ ਤੀਜਾ ਸੀਕੁਅਲ ਆਉਂਦਾ ਹੈ ਤਾਂ ਲੋਕਾਂ ਦੇ ਉਸ ਮੂਵੀ ਨੂੰ ਵੇਖ ਕੇ ਰੋਂਗਟੇ ਖੜੇ ਹੋ ਜਾਂਦੇ ਨੇ। ਇੱਕ ਅਲੱਗ ਤਰੀਕੇ ਦਾ ਐਟਮੋਸਫੀਅਰ, ਅਲੱਗ ਤਰੀਕੇ ਦਾ ਮਾਹੌਲ ਬਣ ਜਾਂਦਾ ਹੈ, ਵਾਤਾਵਰਨ ਦੇ ਵਿੱਚ ਅਲੱਗ ਤਰੀਕੇ ਦਾ ਪੰਜਾਬੀਆਂ ਦੇ ਵਾਸਤੇ ਉਤਸ਼ਾਹ ਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ akaal movie ਦਸ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਸਾਨੂੰ ਨਜ਼ਰ ਆਵੇਗੀ। ਇਸ ਮੂਵੀ ਦੇ ਵਿੱਚ ਕਾਫੀ ਵੱਡੇ ਵੱਡੇ ਬਾਲੀਵੁੱਡ ਦੇ ਚਿਹਰੇ ਵੀ ਸਾਨੂੰ ਨਜ਼ਰ ਆਉਣਗੇ। ਸਭ ਤੋਂ ਪਹਿਲਾਂ ਗੱਲ ਕਰੀਏ ਜੇਕਰ ਪੰਜਾਬੀ ਕਿਰਦਾਰਾਂ ਦੀ ਤਾਂ ਪੰਜਾਬ ਦੇ ਵਿੱਚੋਂ ਹੀ ਗਿੱਪੀ ਗਰੇਵਾਲ ਹੋਰਾਂ ਨੇ ਇਸ ਮੂਵੀ ਦੇ ਵਿੱਚ ਮੁੱਖ ਕਿਰਦਾਰ ਰੱਖੇ ਨੇ। ਤੁਹਾਨੂੰ ਦੱਸ ਦਈਏ ਕਿ ਹਾਸਿਆਂ ਨੂੰ ਲੈ ਕੇ ਤੇ ਆਪਣੇ ਕਰੈਕਟਰ ਨਾਲ ਜੁੜੇ ਹੋਏ ਹਰੇਕ ਰੋਲ ਨੂੰ ਲੈ ਕੇ gurpreet ghuggi ਵੀ ਸਾਨੂੰ ਇਸ ਫਿਲਮ ਦੇ ਵਿੱਚ ਬੜੇ ਹੀ ਅਹਿਮ ਰੋਲ ਦੇ ਵਿੱਚ ਨਜ਼ਰ ਆਉਣਗੇ। ਗਿੱਪੀ ਗਰੇਵਾਲ ਹੋਰਾਂ ਦੇ ਆਪੋਜ਼ਿਟ ਸਾਨੂੰ ਲੀਡ ਐਕਟਰੈਸ ਪੰਜਾਬ ਦੀ ਬੜੀ ਹੀ ਸਨੀਮਰ ਤੇ ਬੜੀ ਸਹਿਜਤਾ ਦੇ ਨਾਲ ਆਪਣੇ ਐਕਟਿੰਗ ਨੂੰ ਦਰਸਾਉਂਦੇ nimrat khaira ਵੀ ਸਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਗਿੱਪੀ ਗਰੇਵਾਲ ਹੋਰਾਂ ਦੇ ਸੁਪੁੱਤਰ ਵੀ ਸ਼ਿੰਦਾ ਗਰੇਵਾਲ ਵੀ ਸਾਨੂੰ ਇਸ ਫਿਲਮ ਵਿੱਚ ਨਜ਼ਰ ਆਉਣਗੇ। ਬਾਲੀਵੁੱਡ ਦੇ ਬੜੇ ਹੀ ਮਸ਼ਹੂਰ ਐਕਟਰ nikteen dheer ਉਹ ਵੀ ਸਾਨੂੰ akaal movie ਦੇ ਵਿੱਚ ਨਜ਼ਰ ਆਉਣਗੇ। ਇਹ ਪਹਿਲੀ ਵਾਰ ਕਿਸੇ ਪੰਜਾਬੀ ਫਿਲਮ ਦੇ ਵਾਸਤੇ ਹੋਵੇਗਾ ਕਿ ਬਾਲੀਵੁੱਡ ਦੇ ਵੱਡੇ ਚਿਹਰੇ ਜੋ ਪਲੇਬੈਕ ਸਿੰਗਰਜ਼ ਨੇ ਉਹ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਦੇ ਵਿੱਚ ਗਾਣੇ ਗਾਉਂਦੇ ਸਾਨੂੰ ਨਜ਼ਰ ਆਉਣਗੇ। ਜੀ ਹਾਂ ਦੋਸਤੋ, ਮੈਂ ਇੱਥੇ ਗੱਲ ਕਰ ਰਿਹਾ ਲੈਜੈਂਡਰੀ ਸਿੰਗਰ sheraya ghosal ਹੋਰਾਂ ਦੀ। sheraya ghosal ਸਾਨੂੰ ਇਸ ਫਿਲਮ ਦੇ ਵਿੱਚ ਗਾਣਾ ਗਾਉਂਦੇ ਨਜ਼ਰ ਆਏ, ਪੰਜਾਬੀ ਭਾਸ਼ਾ ਦੇ ਵਿੱਚ ਗਾਣਾ ਗਾਉਂਦੇ ਨਜ਼ਰ ਆਏ। ਇਸ ਦੇ ਨਾਲ ਨਾਲ ਬਾਲੀਵੁੱਡ ਦੇ ਬੜੇ ਹੀ ਵੱਡੇ ਚਿਹਰੇ ਵੀ ਸਾਨੂੰ ਇਸ ਫਿਲਮ ਦੇ ਨਾਲ ਜੁੜਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ arijit singh ਬਾਲੀਵੁੱਡ ਦੇ ਸਭ ਤੋਂ ਵੱਡਾ ਨਾਮ, ਜੇਕਰ ਮੈਂ ਗੱਲ ਕਰਾਂ ਫੀਮੇਲ ਤੋਂ ਮੇਲ ਸਿੰਗਰਾਂ ਦੇ ਵਿੱਚ ਤਾਂ arijit singh ਹੋਰਾਂ ਦਾ ਸਭ ਤੋਂ ਉੱਪਰ ਨਾਮ ਆਉਂਦਾ ਹੈ। ਉਹਨਾਂ ਤੋਂ ਬਾਅਦ sonu nigam ਵੀ ਸਾਨੂੰ ਇਸ ਫਿਲਮ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਗਾਣਾ ਗਾਉਂਦੇ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਕਿੰਗ ਖਾਨ, ਜੀ ਹਾਂ ਦੋਸਤੋ, shahrukh khan, ਉਹਨਾਂ ਦੀ ਜਿਹੜੀ ਕੰਪਨੀ ਹੈ ਰੈੱਡ ਚਿੱਲੀ ਐਂਟਰਟੇਨਮੈਂਟ, ਉਹ ਵੀ ਗਿੱਪੀ ਗਰੇਵਾਲ ਹੋਰਾਂ ਦੀ ਫਿਲਮ ਦੇ ਨਾਲ ਜੁੜਦੀ ਨਜ਼ਰ ਆ ਰਹੀ ਹੈ। ਗਿੱਪੀ ਗਰੇਵਾਲ ਹੋਰੀ ਰੈੱਡ ਚਿੱਲੀ ਐਂਟਰਟੇਨਮੈਂਟ ਦੇ ਨਾਲ ਵੀ ਕਲਾਬ ਕਰਦੇ ਸਾਨੂੰ ਨਜ਼ਰ ਆ ਰਹੇ ਨੇ ਇਸ ਫਿਲਮ ਨੂੰ ਲੈ ਕੇ। akaal movie ਦੇ ਵਿੱਚ ਕਰਨ ਜੌਹਰ ਦੀ ਧਰਮਾ ਪ੍ਰੋਡਕਸ਼ਨ ਵੀ ਸਾਨੂੰ ਨਜ਼ਰ ਆਵੇਗੀ। ਧਰਮਾ ਪ੍ਰੋਡਕਸ਼ਨ ਦੇ ਨਾਲ ਨਾਲ akaal movie ਬਾਲੀਵੁੱਡ ਦੀ ਸਭ ਤੋਂ ਵੱਡੀ ਜਿਹੜੀ ਕੰਪਨੀ ਹੈ ਬਾਲੀਵੁੱਡ ਦੀ, ਯਸ਼ਰਾਜ ਫਿਲਮਜ਼ ਵੀ ਸਾਨੂੰ ਇਸ ਫਿਲਮ ਦੇ ਨਾਲ ਜੁੜਦੀ ਨਜ਼ਰ ਆਵੇਗੀ। ਤੁਹਾਨੂੰ ਦੱਸ ਦਈਏ ਕਿ ਵੀ ਐਫ ਐਕਸ ਗ੍ਰਾਫਿਕਸ ਨੂੰ ਲੈ ਕੇ ਕਾਫੀ ਜ਼ਿਆਦਾ ਵੱਡੀਆਂ ਗੱਲਾਂ ਬਾਤਾਂ ਗਿੱਪੀ ਗਰੇਵਾਲ ਹੋਰਾਂ ਨੇ ਕੀਤੀਆਂ ਨੇ। ਜੇਕਰ ਇਸ ਫਿਲਮ ਦੀ ਬਜਟ ਦੀ ਗੱਲ ਕਰੀਏ ਤਾਂ ਲਗਭਗ ਚਾਲੀ ਤੋਂ ਪੰਤਾਲੀ ਕਰੋੜ ਰੁਪਏ ਦੀ ਵੱਡੀ ਇੱਕ ਪੰਜਾਬੀ ਫਿਲਮ ਬਣਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਾਲੀਵੁੱਡ ਦੇ ਇਤਿਹਾਸ ਦੀ ਪਹਿਲੀ ਅਜਿਹੀ ਫਿਲਮ ਹੋਵੇਗੀ ਜੋ ਐਡੇ ਵੱਡੇ ਬਜਟ ਦੇ ਨਾਲ ਸਾਨੂੰ ਸਿਨੇਮਾ ਘਰਾਂ ਦੇ ਵਿੱਚ ਨਜ਼ਰ ਆਵੇਗੀ। ਪਹਿਲਾਂ ਜੇਕਰ ਮੈਂ ਗੱਲ ਕਰਾਂ ਤਾਂ ਦੋ ਤੋਂ ਤਿੰਨ ਕਰੋੜ ਰੁਪਏ ਦੇ ਵਿੱਚ ਪੰਜਾਬੀ ਫਿਲਮਾਂ ਬਣ ਜਾਂਦੀਆਂ ਨੇ, ਪਰ ਹੁਣ akaal movie ਇੱਕ ਅਲੱਗ ਤਰੀਕੇ ਦਾ ਟ੍ਰੈਂਡ ਸੈੱਟ ਕਰਦੀ ਸਾਨੂੰ ਨਜ਼ਰ ਆ ਰਹੀ ਹੈ। ਗਿੱਪੀ ਗਰੇਵਾਲ ਹੋਰੀ ਹੁਣ ਪੰਜਾਬੀ ਭਾਸ਼ਾ ਨੂੰ ਲੈ ਕੇ ਕਾਫੀ ਜ਼ਿਆਦਾ ਸੀਰੀਅਸ ਹੋ ਗਏ ਨੇ ਤੇ ਪੰਜਾਬੀ ਭਾਸ਼ਾ ਦੇ ਵਾਸਤੇ ਇੱਕ ਅਲੱਗ ਤਰੀਕੇ ਦਾ ਮਾਹੌਲ ਬਣਾਉਂਦੇ ਸਾਨੂੰ ਨਜ਼ਰ ਆ ਰਹੇ ਨੇ। ਦਿਨ ਪ੍ਰਤੀ ਦਿਨ ਪੰਜਾਬੀ ਸਿਨੇਮਾ ਘਰਾਂ ਦਾ ਮਿਆਰ ਉੱਚਾ ਹੁੰਦਾ ਸਾਨੂੰ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬਾਲੀਵੁੱਡ ਦੀ ਸਭ ਤੋਂ ਵੱਡੀ ਤਿਗੜੀ ਮਿਊਜ਼ਿਕ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ shankar eh saan loy ਵੀ ਸਾਨੂੰ akaal movie ਦੇ ਨਾਲ ਜੁੜਦੇ ਨਜ਼ਰ ਆਏ ਨੇ। akaal movie ਦਸ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਸਾਨੂੰ ਨਜ਼ਰ ਆਵੇਗੀ। ਜੇਕਰ ਮੈਂ ਗੱਲ ਇਸ ਫਿਲਮ ਦੀ ਸ਼ੂਟਿੰਗ ਦੀ ਕਰਾਂ ਤਾਂ ਗਿੱਪੀ ਗਰੇਵਾਲ ਹੋਰਾਂ ਨੇ ਇਸ ਫਿਲਮ ਨੂੰ ਬਣਾਉਣ ਦੇ ਵਾਸਤੇ ਸਪੈਸ਼ਲ ਸੈੱਟ ਲਵਾਏ ਗਏ ਨੇ। ਪਹਿਲਾਂ ਕੰਮ ਹੁੰਦਾ ਸੀਗਾ ਗ੍ਰੀਨ ਸਕਰੀਨ ਦੇ ਉੱਤੇ ਕਰ ਲੈਂਦੇ ਸੀ, ਪਰ ਹੁਣ ਗਿੱਪੀ ਗਰੇਵਾਲ ਹੋਰਾਂ ਨੇ ਸਪੈਸ਼ਲ ਇਸ ਫਿਲਮ ਦੇ ਵਾਸਤੇ ਸੈੱਟ ਤਿਆਰ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਦੇ ਥੋੜ੍ਹੇ ਜਿਹੇ ਦੂਰ ਹੀ ਜਾ ਕੇ ਇਸ ਫਿਲਮ ਦਾ ਸੈੱਟ ਲਾਇਆ ਗਿਆ, ਜਿੱਥੇ ਫਿਲਮ ਦੀ ਕਾਫੀ ਹੱਦ ਤੱਕ ਸ਼ੂਟਿੰਗ ਹੋਈ। ਉਸ ਤੋਂ ਬਾਅਦ ਰੂਪਨਗਰ, ਰੋਪੜ ਦੇ ਵਿੱਚ ਗਿੱਪੀ ਗਰੇਵਾਲ ਹੋਰੀ ਜਾਂਦੇ ਨੇ ਤੇ ਇਸ ਫਿਲਮ ਦੀ ਸ਼ੂਟਿੰਗ ਕਰਦੇ ਸਾਨੂੰ ਨਜ਼ਰ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੀ ਪੂਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ, ਪੰਜਾਬੀ ਭਾਸ਼ਾ ਦੇ ਵਿੱਚ ਵੀ ਹੋਈ ਹੈ। ਪੰਜਾਬੀ ਭਾਸ਼ਾ ਦੇ ਨਾਲ ਨਾਲ ਹਿੰਦੀ ਭਾਸ਼ਾ ਦੇ ਵਿੱਚ ਵੀ ਸਾਨੂੰ ਹੁਣ ਪੰਜਾਬੀ ਸਿਨੇਮਾ ਨਜ਼ਰ ਆਵੇਗਾ। ਦਸ ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਜਦੋਂ ਇਹ ਫਿਲਮ ਆਵੇਗੀ ਤਾਂ ਤੁਸੀਂ ਇਸ ਦੇ ਵਾਸਤੇ ਕਿੰਨੇ ਕੁ ਉਤਸ਼ਾਹਤ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਦਿਨ ਪ੍ਰਤੀ ਦਿਨ ਪੰਜਾਬੀ ਸਿਨੇਮਾ ਘਰਾਂ ਦਾ ਜਿਹੜਾ ਮਿਆਰ ਉੱਚਾ ਹੁੰਦਾ ਜਾ ਰਿਹਾ, ਉਸ ਨੂੰ ਲੈ ਕੇ ਤੁਸੀਂ ਕਿੰਨੇ ਕੁ ਖੁਸ਼ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak ਪੰਜ। ਧੰਨਵਾਦ, ਸਤਿ ਸ਼੍ਰੀ ਅਕਾਲ।